ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਤੁਹਾਡੇ ਲੈ ਕੇ ਆਏ ਹਾਂ ਮਦਰ ਡੇ ਤੇ ਪੰਜਾਬੀ ਵਿੱਚ ਕਵਿਤਾ, ਮਾਂ ਦਿਵਸ ਤੇ ਕਵਿਤਾ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਇਸ ਬੂਟੇ ਦੀ ਛਾਂ ਘਨੇਰੀ ਹਮੇਸ਼ਾ ਲੰਬੀਆਂ ਉਮਰਾਂ ਪਾਵੇ। ਰੱਬ ਅੱਗੇ ਅਰਦਾਸ ਹੈ ਇਹੀ, ਇਹਨੂੰ ਤੱਤੀ ਵਾ ਨਾ ਲਾਵੇ। ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਲੱਖਾਂ ਦੁੱਖ ਦੇ ਕੇ ਰੱਬ ਨੇ ਇੱਕ ਹੈ ਮਾਂ ਬਣਾਈ। ਸਾਰੀ ਦੁਨੀਆ ਬਣੀ ਫਿਰਦੀ ਐ ਮਾਏ ਤੇਰੀ ਕਰਜ਼ਾਈ। ਲੋੜ ਤੋਂ ਵੱਧ ਤੂੰ ਦਿੱਤਾ ਸਾਨੂੰ, ਅਸੀਂ ਫਿਰ ਵੀ ਮੁੱਲ ਨਾ ਪਾਇਆ। ਕੋਈ ਗਿਲਾ ਸ਼ਿਕਵਾ ਨਾ ਰੱਖਦੀ, ਰੱਬਾ ਕੈਸਾ ਮਾਂ ਦਾ ਦਿਲ ਬਣਾਇਆ। ਹਨੀ ਸਾਰੀ ਕਾਇਨਾਤ ਘੁੰਮ ਲਈ, ਮਾਂ ਦੀ ਥਾਂ ਕੋਈ ਨਾ ਲੈ ਪਾਵੇ। ਤਾਂ ਇੱਥੇ ਤੁਸੀਂ ਆਪਣਾ ਨਾਮ ਲਿਖ ਸਕਦੇ ਹੋ, ਜੋ ਵੀ ਤੁਹਾਡਾ ਨਾਮ ਹੈ ਤੁਸੀਂ ਆਪਣਾ ਲਿਖ ਦੇਣਾ ਹੈ। ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਇਸ ਬੂਟੇ ਦੀ ਛਾਂ ਘਨੇਰੀ ਹਮੇਸ਼ਾ ਲੰਮੀਆਂ ਉਮਰਾਂ ਪਾਵੇ।
ਤਾਂ ਬੱਚਿਓ, ਇਹ ਸੀ ਮਾਂ ਦਿਵਸ ਤੇ ਮਦਰ ਡੇ ਤੇ ਪੰਜਾਬੀ ਵਿੱਚ ਪੋਇਮ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।